ਰਮਨ, ਠੰਡ ਤਾਂ ਗਈ ਤੇ ਕੱਲੇ ਹਾ ਕੋਟ ਚੱਕ ਕੇ ਧੋਣ ਬਹਿ ਗਈ ਤੂੰ, ਇਹਨਾਂ ਨੂੰ ਵੀ ਧੋ ਦੇ, ਮਹੀਨਾ ਹੋ ਗਿਆ।
ਇਹ ਤਾਂ ਹੈਗੇ ਨੇ ਜੀ ਡਰਾਈ ਕਲੀਨ ਵਾਲੇ। ਇਹ ਤੁਸੀਂ ਸਾਈਨ ਨਹੀਂ ਦੇਖੇ ਇਹਨਾਂ ਦੇ? ਇਹ ਧੋਤੇ ਨਹੀਂ ਆਉਂਦੇ ਘਰੇ। ਆਹ ਦੇਖ ਲਓ ਜੀ, ਸਪੈਸ਼ਲ ਇਹਨਾਂ ਤੇ ਸਾਰੇ ਜਿਹੜੇ ਸਾਈਨ ਉਹ ਦਿੱਤੇ ਹੋਏ ਨੇਗੇ ਵੀ ਇਹ ਡਰਾਈ ਕਲੀਨ ਹੀ ਕਰਵਾਉਣੇ ਆ। ਆਹ ਦੇਖ ਲਓ, ਨਾ ਇਹਨੂੰ ਆਪਾਂ ਮਸ਼ੀਨ ਵਾਸ਼ ਕਰ ਸਕਦੇ ਆ, ਨਾ ਆਪਾਂ ਇਹਨਾਂ ਨੂੰ ਹੈਂਡ ਵਾਸ਼ ਕਰ ਸਕਦੇ ਆ, ਨਾ ਹੀ ਇਹਨਾਂ ਨੂੰ ਆਪਾਂ ਬਲੀਚ ਕਰ ਸਕਦੇ ਆ, ਨਾ ਹੀ ਮਸ਼ੀਨ 'ਚ ਸੁਕਾ ਸਕਦੇ ਆ, ਨਾ ਹੀ ਆਪਾਂ ਪ੍ਰੈਸ।
ਹੂੰ ਇਹ ਫਿਰ ਸਮਝਾਓ ਨਾ, ਸਾਈਨਾਂ ਦਾ ਮਤਲਬ ਇਹਦਾ ਕੀ ਆ? ਬਾਲਟੀ ਤੇ ਕਾਟੀ ਆ ਤਾਂ ਇਹਨੂੰ ਧੋ ਨਹੀਂ ਸਕਦੇ ਘਰੇ ਹੈ?
ਨਹੀਂ ਧੋ ਸਕਦੇ ਜੀ।
ਤੇ ਜੇ ਆਹ ਸਰ ਇਹਦੇ ਟ੍ਰਾਇੰਗਲ ਤੇ ਕਾਟੀ ਆ?
ਮਤਲਬ ਇਹਨੂੰ ਆਪਾਂ ਬਲੀਚ ਨਹੀਂ ਕਰਵਾ ਸਕਦੇ, ਕਲੋਰੀਨ ਬਲੀਚ ਉਹ ਵੀ ਨਹੀਂ ਕਰ ਸਕਦੇ, ਤੇ ਨਾ ਹੀ ਆਪਾਂ ਇਹਨੂੰ ਮਸ਼ੀਨ 'ਚ ਸੁਕਾ ਸਕਦੇ।
ਹੂੰ
ਜਿਵੇਂ ਆਹ ਲਿਖਿਆ ਹੋਇਆ ਜੀ ਵਿਚਾਲੇ ਸਰਕਲ, ਇਹ ਤੇ ਵੀ ਆਪਾਂ ਲਾਈ ਹੋਈ ਟਿਕ।
ਠੀਕ ਹੈ ਜੀ, ਪ੍ਰੈਸ ਵੀ ਨਹੀਂ ਮਾਰ ਸਕਦੇ।
ਤੇ ਪੀ ਦਾ ਮਤਲਬ ਇਹਨੂੰ ਆਪਾਂ ਡਰਾਈ ਕਲੀਨ ਕਰਾ ਸਕਦੇ ਹਾਂ, ਕਰ ਸਕਦੇ ਹਾਂ, ਕਰਾ ਸਕਦੇ ਹਾਂ। ਪੀ ਦਾ ਮਤਲਬ ਇਹੀ ਆ ਜੀ। ਜੇ ਇਕੱਲੀ ਪੀ ਲਿਖੀ ਆ ਤਾਂ ਡਰਾਈ ਕਲੀਨ ਵਾਲੀ ਹੁੰਦੇ ਹੈਗੇ, ਤੇ ਜਾਂ ਸਪੈਸ਼ਲ ਲਿਖਿਆ ਹੁੰਦਾ ਵੀ ਇਹ ਡਰਾਈ ਕਲੀਨ ਵਾਲੇ ਆ।
ਠੀਕ ਹੈ ਜੀ। ਹੂੰ ਠੀਕ ਹੈ ਜੀ।
ਜਿਵੇਂ ਹੁਣ ਇਹ ਤੇ ਲਿਖਿਆ ਹੋਇਆ, ਨਾਲੇ ਪੀ ਛਪੀ ਹੋਈ ਆ, ਨਾਲੇ ਡਰਾਈ ਕਲੀਨ ਲਿਖਿਆ ਹੋਇਆ, ਡਰਾਈ ਕਲੀਨ ਓਨਲੀ।
ਹੂੰ ਠੀਕ ਹੈ, ਇਹ ਵੀ ਡਾਇਰੈਕਟਲੀ ਨਹੀਂ ਹੋਊਗਾ, ਮਤਲਬ ਖਰਚਾ ਵਾਧੂ ਦਾ ਹੈ।
ਹਾਂਜੀ ਹਾਂਜੀ ਤੇ ਹੁਣ ਜਿਹੜੇ ਆਹ ਜਿਹੜੇ ਹੱਥੀਂ ਧੋਣ ਵਾਲੇ ਸੀ, ਉਹ ਮੈਂ ਚੱਕ ਹੀ ਲਿਆਈ ਸੀ। ਆਹ ਦੇਖ ਲਓ, ਹੁਣ ਜਿਵੇਂ ਬਾਲਟੀ ਤੇ ਨਿਸ਼ਾਨ ਹੈ ਇੱਕ, ਮਤਲਬ ਆਪਾਂ ਇਹਨੂੰ ਹੈਂਡ ਵਾਸ਼ ਕਰ ਸਕਦੇ ਹਾਂ, ਮਸ਼ੀਨ ਵਾਸ਼ ਕਰ ਸਕਦੇ ਹਾਂ।
ਹੂੰ ਠੀਕ ਹੈ, ਨੀਚੇ ਟੈਂਪਰੇਚਰ ਵੀ ਦਿੱਤਾ ਹੋਇਆ ਵੀ ਤੀਹ ਡਿਗਰੀ ਤੇ ਹੈ ਨਾ।
ਹਾਂ, ਤੀਹ ਲਿਖਿਆ ਹੋਇਆ ਜੀ। ਤੇ ਆਹ ਵਾਲਾ ਹੈਗਾ, ਇਹਨੂੰ ਆਪਾਂ ਕਲੋਰੀਨ ਬਲੀਚ ਵੀ ਕਰ ਸਕਦੇ ਹਾਂਗੇ।
ਹੂੰ ਹੂੰ
ਤੇ ਜਿਹੜਾ ਆਹ ਲਿਖਿਆ ਹੋਇਆ ਜੀ, ਟ੍ਰਾਇੰਗਲ ਚ ਲਾਏ ਹੋਏ ਆ ਡੰਡੇ ਜੇ, ਕਲੋਰੀਨ ਬਲੀਚ ਦੇ ਹੈਗੇ।
ਹੂੰ ਹੂੰ ਆ ਸਰਕਲ 'ਚ ਬਿੰਦੂ ਜਾ।
ਤੇ ਜਿਹੜਾ ਆਹ ਲਿਖਿਆ ਹੋਇਆ ਜੀ ਸਰਕਲ ਵਿੱਚ ਬਿੰਦੂ ਲਾਇਆ ਹੋਇਆ, ਮਤਲਬ ਇਹਨੂੰ ਆਪਾਂ ਮਸ਼ੀਨ 'ਚ ਨਾਰਮਲ ਜੇ ਟੈਂਪਰੇਚਰ ਤੇ ਕਰਕੇ ਸੁਕਾ ਸਕਦੇ ਹਾਂ, ਵੀ ਜ਼ਿਆਦਾ ਹਾਈ ਨਾ ਕਰਿਆ ਜਾਵੇ।
ਠੀਕ ਹੈ ਜੀ। ਤੇ ਪ੍ਰੈਸ ਤੇ ਆ ਇੱਕ ਦਾਣਾ ਜਾ।
ਇਹਨੂੰ ਆਪਾਂ ਨਾਰਮਲ ਜੀ ਗਰਮ ਕਰਕੇ ਤੇ ਮਾਰ ਸਕਦੇ ਹਾਂ, ਬਿਲਕੁਲ ਨਾਰਮਲ ਜੀ ਕਰਕੇ ਮਾਰ ਸਕਦੇ। ਵੈਸੇ ਤਾਂ ਇਹਨਾਂ ਤੇ ਜ਼ਰੂਰਤ ਨਹੀਂ ਹੁੰਦੀ, ਜੇ ਜ਼ਰੂਰਤ ਹੋਵੇ ਤਾਂ ਜਿਹੜੇ ਟੈਗ ਹੈ ਉਹਨਾਂ ਤੋਂ ਥੋੜ੍ਹਾ ਜਿਹਾ ਬਚਾ ਕੇ ਆਪਾਂ ਪ੍ਰੈਸ ਕਰ ਸਕਦੇ ਹਾਂ ਇਹਨਾਂ ਨੂੰ।
ਹੂੰ ਠੀਕ ਹੈ ਜੀ, ਕਈਆਂ ਤੇ ਦੋ ਦਾਣੇ ਹੁੰਦੇ ਆ ਪ੍ਰੈਸ ਤੇ।
ਉਹ ਤੇ ਆਪਾਂ ਥੋੜ੍ਹੀ ਜਿਹੀ ਵੱਧ ਗਰਮ ਕਰ ਸਕਦੇ ਹੈਗੇ, ਨਾਰਮਲ ਜੀ ਜਮਾਂ ਫੁੱਲ ਤੇ ਕਰਕੇ ਫੇਰ ਮਾਰ ਸਕਦੇ।
ਹੂੰ ਤੇ ਤਿੰਨ ਤੇ ਜਮਾ ਅੱਗ ਵਰਗੀ ਕਰਕੇ। ਤੇ ਆ ਸਰਕਲ ਜਿਹੜਾ ਰਮਨ?
ਇਹ ਆਪਾਂ ਡਰਾਈ ਕਲੀਨ ਨਹੀਂ ਕਰਵਾ ਸਕਦੇ ਜੀ।